ਸਤਿ ਸ਼੍ਰੀ ਅਕਾਲ। ਜਿਵੇਂ ਦੇ ਨਾਲ ਕਹੀਏ ਕਿ ਹਾਕੀ ਟੀਮ ਨੇ ਇੱਕ ਚੰਗੀਆਂ ਮੱਲਾਂ ਮਾਰੀਆਂ ਤੇ ਉਦੋਂ ਬਾਅਦ ਦੇ ਵਿੱਚ ਕਹੀਏ ਪੂਰੇ ਦੇਸ਼ ਦਾ, ਖਾਸ ਕਰ ਪੰਜਾਬ ਦਾ ਫੋਕਸ ਇਸ ਕਰਕੇ ਸੀ ਕਿਉਂਕਿ ਮੈਕਸਿਮਮ ਖਿਡਾਰੀ ਇੱਥੋਂ ਸੀਗੇ। ਸਾਡੇ ਨਾਲ ਜੁਗਰਾਜ ਨੇਗੇ। ਜੁਗਰਾਜ, ਦੇਖੀਏ, ਬਾਰਡਰ ਖੇਤਰ 'ਚੋਂ ਤੁਸੀਂ ਆਉਂਦੇ ਹੋ, ਆਮ ਤੌਰ ਤੇ ਬਾਰਡਰ ਖੇਤਰ ਵਾਲੇ ਲੀਡਰਾਂ ਤੋਂ ਲੈ ਕੇ ਆਮ ਲੋਕਾਂ ਦੀ ਮੰਗਾਂ ਹੁੰਦੀਆਂ ਵੀ ਸਾਡੇ ਕੰਨੀ ਧਿਆਨ ਘੱਟ ਜਾਂਦਾ ਗਾ। ਪਰ ਜੁਗਰਾਜ ਹੋਰਾਂ ਨੇ ਜੇ ਲੱਗਦਾ ਵੀ ਇਹ ਚੀਜ਼ਾਂ ਨੂੰ, ਕਥਨੀਆਂ ਨੂੰ ਪਿੱਛੇ ਸਿੱਟਿਆ ਕਿ ਇਹ ਚੀਜ਼ਾਂ ਕਮੀਆਂ ਪੇਸ਼ੀਆਂ ਦੇ ਬਾਵਜੂਦ ਵੀ ਦੇਖਿਆ ਜਾਵੇ, ਤੁਸੀਂ ਆਪਦੇ ਆਪ ਨੂੰ ਤਿਆਰ ਕਰਿਆ ਤੇ ਇੰਟਰਨੈਸ਼ਨਲ ਹਾਕੀ ਟੀਮ ਦਾ ਹਿੱਸਾ ਬਣੇ।
ਬਿਲਕੁਲ ਬਿਲਕੁਲ ਜੀ, ਸਾਡਾ ਬਿਲਕੁਲ ਬਾਰਡਰ ਦੇ ਨਾਲ ਹੀ ਏਰੀਆ ਵਾ ਅਟਾਰੀ ਬਾਰਡਰ, ਸਾਡਾ ਵਾਹਗਾ ਬਾਰਡਰ ਲੱਗਦਾ ਨਾਲ ਸਾਡਾ ਛੋਟਾ ਪਿੰਡ ਹੈ ਅਟਾਰੀ। ਅਸੀਂ ਸਭ ਕੁਝ ਸਿਰਫ ਛੱਡ ਕੇ ਸਿਰਫ ਅਸੀਂ ਆਪਣਾ ਸਪੋਰਟਸ ਵੱਲ ਧਿਆਨ ਦਿੰਦੇ ਹਾਂ ਕਿ ਜਿਹੜੇ ਵੀ ਇਸ ਟਾਈਮ ਵੀ ਸਾਡੇ ਅਟਾਰੀ ਪਿੰਡ ਦੇ ਗਰਾਊਂਡ ਦੇ ਵਿੱਚ 100 ਪਲੱਸ ਬੱਚਾ ਆ ਰਿਹਾ ਹਾਕੀ ਖੇਡਣ ਵਾਸਤੇ। ਇਹ ਤਾਂ ਬਹੁਤ ਵੱਡੀ ਗੱਲ ਹੋ ਜਾਂਦੀ ਹੈ ਜੀ, ਬਾਰਡਰ ਏਰੀਆ ਤੋਂ ਬੱਚੇ ਹਾਕੀ ਖੇਡਣਾ ਬਹੁਤ ਵੱਡੀ ਗੱਲ ਹੈ।
ਵੈਸੇ ਬਾਈ, ਇੱਕ ਤਾਂ ਜੇ ਦੇਖੀਏ ਐਕਚੁਅਲ ਚ ਹੁੰਦੀਆਂ ਨੇ ਜਾਂ ਉੱਥੇ ਯਾਨੀ ਕਿ ਸਰਕਾਰਾਂ ਦੇ ਧਿਆਨ ਘੱਟ ਹੁੰਦੇ ਨੇ ਜਾਂ ਫਿਰ ਉਹਨਾਂ ਇਨਫਰਾਸਟ੍ਰਕਚਰ ਉਹਨਾਂ ਨਹੀਂ ਪਹੁੰਚ ਪਾਉਂਦਾ ਹੈਗਾ ਜਾਂ ਬਾਰਡਰ ਏਰੀਏ ਦੇ ਕਰਕੇ, ਕਿਉਂਕਿ ਨੈਸ਼ਨਲ ਸਰਕਾਰਾਂ ਵੀ ਜੁੜੀਆਂ ਹੁੰਦੀਆਂ ਨੇ, ਯਾਨੀ ਕਿ ਕੇਂਦਰ ਸਰਕਾਰਾਂ ਵੀ ਜੁੜੀਆਂ ਹੁੰਦੀਆਂ ਨੇ, ਇਸ ਕਰਕੇ ਉਹਨਾਂ ਫੋਕਸ ਨਹੀਂ ਹੋ ਪਾਉਂਦਾ।
ਨਹੀਂ ਨਹੀਂ, ਫੋਕਸ ਪੂਰਾ ਹੈ ਜੀ। ਵੱਧ ਤੋਂ ਵੱਧ ਜਦੋਂ ਵੀ ਕੋਈ ਸਾਡੇ ਪਿੰਡ ਦੇ ਜਾਂ MLA ਜਾਂ ਕੁਝ ਵੀ ਆਉਂਦੇ, ਉਹਨਾਂ ਨੂੰ ਅਸੀਂ ਸਪੋਰਟ ਕਰਦੇ ਹਾਂ। ਇਹੋ ਕਹਿੰਦੇ ਹਾਂ ਕਿ ਸਾਡੇ ਪਿੰਡ ਦੇ ਵਿੱਚ ਐਕਸਟਰਾ ਟਰਫ ਦਿੱਤੀ ਜਾਵੇ, ਜਿਹਦੇ ਅਸੀਂ ਸਾਡਾ ਜਿਹੜਾ ਬੱਚਿਆਂ ਦਾ ਬੇਸਿਕ ਆ ਉਹ ਹੋਰ ਬੈਸਟ ਹੋ ਜਾਏ। ਤਾਂ ਅਸੀਂ ਹਰ ਵਾਰ ਇਹੋ ਗੱਲ ਕਹਿੰਦੇ ਹਾਂ ਕਿ ਸਾਡੇ ਪਿੰਡ ਨੂੰ ਗਰਾਊਂਡ ਦੀ ਬਹੁਤ ਜ਼ਰੂਰਤ ਆ, ਪਲੀਜ਼ ਉਹਨਾਂ ਵੱਲ ਤੁਸੀਂ ਧਿਆਨ ਦਿਓ। ਤੁਸੀਂ ਇੱਕ ਵਾਰ ਆਓ ਸਹੀ ਸਾਡੇ ਪਿੰਡ ਦੇ ਵਿੱਚ, ਵੇਖੋ ਬੱਚੇ ਬਹੁਤ ਨੇ। ਅਸੀਂ ਚਾਹੁੰਦੇ ਹਾਂ ਕਿ ਸਾਡੀ ਜਿਹੜੀ ਹਾਕੀ ਆ ਇਸ ਤੋਂ ਹੋਰ ਉੱਪਰ ਜਾਵੇ, ਜਿਹੜਾ ਨੈਕਸਟ ਸਾਡੀ ਓਲੰਪਿਕ ਹੋ ਰਹੀ ਆ ਉਸ ਲਈ ਅਸੀਂ ਗੋਲਡ ਮੈਡਲ ਲੈ ਕੇ ਆਈਏ।
ਭਗਵੰਤ ਮਾਨ ਉਹਨਾਂ ਦਾ ਕਿਵੇਂ ਦੇਖਦੇ ਹੋ ਵੀ ਕਿਉਂਕਿ ਹਰ ਇੱਕ ਸੀਐਮ ਦੇ ਨਜ਼ਰੀਏ ਤੇ ਬਹੁਤ ਨਿਗਾਹ ਹੁੰਦੀ ਹੈ ਵੀ ਜੇਕਰ ਉਹ ਚਾਹੁੰਦਾ ਹੈ ਜਾਂ ਉਹਦੀ ਖੁਦ ਹੀ ਜਿਵੇਂ ਕਹਿੰਦੇ ਇੰਟਰਸਟ ਹੈਗਾ ਤਾਂ ਤਾਂਹੀਓ ਅੱਗੇ ਵਧੀਆ ਢੰਗ ਦੇ ਨਾਲ ਖੇਡਾਂ ਨੂੰ ਜਾਂ ਬੰਦਿਆਂ ਨੂੰ ਪ੍ਰਮੋਟ ਕਰ ਪਾਉਂਦਾ। ਭਗਵੰਤ ਮਾਨ ਦੀ ਦੇਖੀ ਤੁਸੀਂ ਇਹ ਜੀ ਸੋਚ ਕੇ ਆਖਰ ਲੱਗਦਾ ਹੋਵੇ ਵੀ ਯਾਰ ਹਾਂ, ਇਹ ਕਮ ਸੇ ਕਮ ਇਹ ਤਾਂ ਚਾਹੁੰਦਾ ਵੀ ਉਹਨਾਂ ਦੇ ਖਿਡਾਰੀ ਉੱਪਰ ਜਾਵੇ?
ਬਿਲਕੁਲ ਬਿਲਕੁਲ ਬਿਲਕੁਲ, ਤੁਹਾਡੀ ਗੱਲ ਬਿਲਕੁਲ ਸਹੀ ਆ ਜੀ। ਮਾਨ ਸਾਹਿਬ ਇਸ ਟਾਈਮ ਸਪੋਰਟਸ ਨੂੰ ਬਹੁਤ ਬਹੁਤ ਅੱਗੇ ਲੈ ਕੇ ਜਾ ਰਹੇ ਨੇ ਤੇ ਮੈਂ ਇਹੋ ਬੇਨਤੀ ਕਰਦਾ ਮਾਨ ਸਾਹਿਬ ਨੂੰ ਕਿ ਸਾਡੇ ਜਿਹੜੀ ਹਾਕੀ ਆ, ਕੋਈ ਵੀ ਗੇਮ ਹੋਵੇ, ਇਹ ਨਹੀਂ ਇਕੱਲੀ ਹਾਕੀ, ਸਪੋਰਟਸ ਵੱਲ ਬਹੁਤ ਧਿਆਨ ਦੇ ਰਹੇ ਨੇ, ਇੱਦਾਂ ਹੀ ਧਿਆਨ ਦਿੰਦੇ ਰਹਿਣ, ਜਿਹੜਾ ਸਾਡਾ ਸਪੋਰਟਸ ਆ ਉਹ ਹੋਰ ਹੋਰ ਉੱਤੇ ਜਾਵੇ।
ਯੁਵਰਾਜ, ਜੇ ਸਹੀ ਮਾਇਨੇ ਚ ਦੇਖੀਏ ਹੁਣ ਹਾਕੀ ਨੂੰ ਲੈ ਕੇ ਪੰਜਾਬ ਦੇ ਲੋਕਾਂ ਦਾ ਬਹੁਤ ਇੰਟਰਸਟ ਰਹਿੰਦਾ, ਸਾਰੇ ਮੈਚ ਦੇਖਿਆ ਤਕਰੀਬਨ ਲੋਕਾਂ ਨੇ। ਲੱਗਦਾ ਵੀ ਕੋਈ ਟਾਈਮ ਇਹ ਵੀ ਸੀ ਵੀ ਕ੍ਰਿਕਟ ਦੇ ਮੂਹਰੇ ਆ ਕਹਿੰਦੇ ਸੀ ਯਾਰ ਹਾਕੀ ਵਾਲਾ ਮੈਂ ਨਿਕਲਦਾ ਕੋਈ ਨਹੀਂ, ਆਊਗਾ ਨਾ ਆਊਗਾ ਪਤਾ ਹੀ ਨਹੀਂ ਹੁੰਦਾ ਸੀ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਪਹਿਲਾਂ ਤਾਂ ਕਿਸੇ ਨੂੰ ਹਾਕੀ ਬਾਰੇ ਬਹੁਤ ਘੱਟ ਸੀ। ਜਿਸ ਤਰ੍ਹਾਂ ਹੁਣ ਹਾਕੀ ਨੂੰ ਸਪੋਰਟ ਹੋ ਰਹੀ ਆ, ਵੇਖਿਆ ਜਾਵੇ ਤਾਂ ਸਾਡੇ ਸੈਮੀਫਾਈਨਲ ਮੈਚ ਦੇ ਵਿੱਚ 7 ਕਰੋੜ ਜਿਹੜੇ ਲੋਕ ਸੀ ਉਹ ਸਾਨੂੰ ਵੇਖ ਰਹੇ ਸੀ।
ਦੇਖ ਰਹੇ ਸੀਗੇ ਜਿਹੜੇ ਤਾਂ ਕਾਊਂਟ ਸੀ ਕਹਿਣ ਦਾ ਮਤਲਬ ਆ।
ਬਿਲਕੁਲ ਬਿਲਕੁਲ ਜੀ, ਜਿਹੜਾ ਹਾਂ ਜਿਹੜੇ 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 ਅਕਾਊਂਟ ਸੀ ਬਸ, ਬਾਕੀ ਤਾਂ ਪਤਾ ਨਹੀਂ ਕਿੰਨੇ ਸੀ।
ਹਾਂ,
7 ਕਰੋੜ ਤੋਂ ਜ਼ਿਆਦਾ ਜਿਹੜਾ ਹਾਕੀ ਨੂੰ ਪਿਆਰ ਮਿਲ ਰਿਹਾ, ਉਹ ਸਿਰਫ ਮਾਨ ਸਾਹਿਬ ਦੀ ਦੇਣ ਆ ਕਿ ਮੈਂ ਚਾਹੁੰਦਾ ਵਾਂ ਕਿ ਵੱਧ ਤੋਂ ਵੱਧ ਇਸ ਤਰ੍ਹਾਂ ਹੀ ਜਿਹੜੀ ਹਾਕੀ ਆ ਸਾਡੀ ਇੰਟਰਨੈਸ਼ਨਲ ਗੇਮ ਆ, ਇਹਨੂੰ ਹੋਰ ਉੱਤੇ ਲੈ ਕੇ ਜਾਈਏ ਤੇ ਇੱਦਾਂ ਅਸੀਂ ਜਿਹੜੇ ਨੈਕਸਟ ਓਲੰਪਿਕ ਆਉਣੀ ਆ ਉਹ 'ਚ ਗੋਲਡ ਮੈਡਲ ਲੈ ਕੇ ਆਈਏ।
ਲਾਸਟ ਵਾਲਾ ਮੇਰਾ, ਜੁਗਰਾਜ ਦੇ ਪਰਿਵਾਰ ਦੀ ਕਿੰਨੀ ਖੁਸ਼ੀ ਸੀ, ਕਿਉਂਕਿ ਮਾਵਾਂ ਦੇ ਪਿਤਾ ਦੀ ਗੱਲ ਕਰੀਏ ਜਾਂ ਚਾਚੇ ਤਾਇਆਂ ਦੀ ਗੱਲ ਕਰੀਏ, ਬਹੁਤ ਉਹ ਹੁੰਦਾ ਉਹਨਾਂ ਨੂੰ ਵੀ ਯਾਰ ਸਾਡਾ ਮੁੰਡਾ ਖੇਡ ਰਿਹਾ ਹੈਗਾ, ਦੇਖਿਓ ਕਿਤੇ ਪਿੱਛੇ ਨਾ ਰਹਿ ਜਾਏ, ਦੇਖਿਓ ਕਿਤੇ ਉਹਨਾਂ, ਕਿਉਂਕਿ ਫਿਕਰਾਂ ਪਰਿਵਾਰਾਂ ਦੀਆਂ ਫਿਕਰਾਂ ਤਾਂ ਹੁੰਦੀਆਂ ਨੇ।
ਬਿਲਕੁਲ ਬਿਲਕੁਲ ਜੀ, ਸਾਰਿਆਂ ਨੂੰ ਬਹੁਤ ਖੁਸ਼ੀ ਸੀਗੀ, ਮੇਰੇ ਮਾਂ ਪਿਓ ਨੂੰ, ਪੂਰੇ ਦੇਸ਼ ਨੂੰ ਬਹੁਤ ਖੁਸ਼ੀ ਸੀਗੀ। ਜਦੋਂ ਅਸੀਂ ਮੈਡਲ ਲੈ ਕੇ ਆਏ ਸੀ, ਸਾਰੇ ਦੇਸ਼ ਨੂੰ ਬਹੁਤ ਖੁਸ਼ੀ ਸੀ। ਸਾਡਾ ਜਦੋਂ ਅਸੀਂ ਏਅਰਪੋਰਟ 'ਤੇ ਉਤਰੇ, ਸਾਡਾ ਬਹੁਤ ਵਧੀਆ ਸਵਾਗਤ ਕੀਤਾ ਗਿਆ ਸੀ। ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਜਦੋਂ ਅਸੀਂ ਜਿੱਤ ਕੇ ਆਏ।
ਵੈਸੇ ਤਾਂ ਪਹਿਲਾਂ ਜੇ ਦੇਖੀਏ, ਜਦ ਬੰਦਾ ਖੇਡਦਾ ਨਹੀਂ ਹੁੰਦਾ, ਜਦ ਜਦੋਂ ਤਿਆਰੀਆਂ ਕਰਦੇ ਹੁੰਦਾ ਤਾਂ ਦੂਜਿਆਂ ਨੂੰ ਦੇਖਦੇ ਹੋਵੋਗੇ ਵੀ ਐ ਸਾਡਾ ਵੀ ਸਨਮਾਨ ਹੋਣਾ ਕਿਸੇ ਦਿਨ।
ਬਿਲਕੁਲ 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 ਜੀ। ਮੈਂ ਮਾਨ ਸਾਹਿਬ ਨੂੰ ਇਹੋ ਕਹਿਣਾ ਕਿ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਨਾ ਸਪੋਰਟਸ ਨੂੰ ਉੱਪਰ ਲੈ ਕੇ ਜਾ ਰਹੇ ਹੋ, ਇਸ ਤਰ੍ਹਾਂ ਹੀ ਸਪੋਰਟਸ ਨੂੰ ਉੱਪਰ ਲੈ ਕੇ ਜਾਓ। ਧੰਨਵਾਦ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਬਾਈ। ਬਿਲਕੁਲ, ਕਿਉਂਕਿ ਖਿਡਾਰੀ ਵਾਸਤੇ ਮਾਨ ਸਨਮਾਨ ਬਹੁਤ ਜ਼ਰੂਰੀ ਹੁੰਦਾ ਤੇ ਦੂਜੀ ਗੱਲ ਇਹ ਹੈ ਵੀ ਉਹ ਜਜ਼ਬਾਤ ਨੇ। ਆਮ ਤੌਰ ਤੇ ਤੁਸੀਂ ਇੰਟਰਵਿਊ ਸੁਣ ਲਓਗੇ ਕਿੱਥੋਂ ਸ਼ੁਰੂਆਤ ਹੋਈ, ਕੀ ਹੋਇਆ, ਪਰ ਗੱਲ ਇਹ ਹੈ ਵੀ ਜਦੋਂ ਖਿਡਾਰੀ ਨਿਖਰ ਕੇ ਅੱਗੇ ਆ ਜਾਂਦਾ ਤਾਂ ਉਹਦੇ ਵਾਸਤੇ ਬਹੁਤ ਜ਼ਰੂਰੀ ਹੁੰਦਾ ਕਿ ਲੋਕ ਉਹਦੇ ਬਾਰੇ ਕੀ ਸੋਚਦੇ ਨੇ, ਕਿਵੇਂ ਦੇਖਦੇ ਨੇਗੇ। ਪਰਿਵਾਰ ਹਮੇਸ਼ਾ ਚਾਹੁੰਦਾ ਹੁੰਦਾ ਪੁੱਤ ਅੱਗੇ ਵਧੇ, ਪਰ ਜਦੋਂ ਦੇਸ਼ ਦੀ, ਸੂਬੇ ਦੀ ਗੱਲ ਆ ਜਾਂਦੀ ਆ ਤਾਂ ਉਦੋਂ ਜਿਵੇਂ ਇਹਨਾਂ ਨੇ ਕਿਹਾ, ਕਹਿੰਦੇ ਵੀ ਸਰਕਾਰਾਂ ਤੇ ਬਹੁਤ ਵੱਡਾ ਹੁੰਦਾ, ਜਿਵੇਂ ਮਾਨ ਸਾਹਿਬ ਕਹਿੰਦੇ ਸਾਨੂੰ ਸਪੋਰਟ ਕਰ ਰਹੇ ਨੇ, ਉਹਦੇ ਨਾਲ ਜ਼ਾਹਿਰ ਸੀ ਗੱਲ ਆ ਹੋਰ ਵੀ ਖਿਡਾਰੀ ਨੇ ਅੱਗੇ ਚੰਗੇ ਖੇਡਣਗੇ ਤੇ ਨਿਖਰ ਕੇ ਅੱਗੇ ਆਉਣਗੇ। ਸੀਨੀਅਰ ਵੀਡੀਓ ਬੰਦੇ ਦੇ ਨਾਲ ਸਮੀਤ ਸਿੰਘ, Rozana Spokesman TV, Chandigarh.